ਹਾਂਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੀ ਹੋਵੋਗੇ। ਤਾਂ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੋ ਡਿਪੋ ਹੋਲਡਰ ਦੀਆਂ ਪੋਸਟਾਂ ਆਈਆਂ ਹਨ ਬਠਿੰਡਾ ਜ਼ਿਲ੍ਹੇ ਬਾਰੇ। ਇਕੱਲੇ ਬਠਿੰਡਾ ਜ਼ਿਲ੍ਹੇ ਬਾਰੇ ਗੱਲ ਕਰਨ ਜਾ ਰਹੇ ਹਾਂ। ਬਠਿੰਡੇ ਦੀ ਪੂਰੀ ਇਨਫੋਰਮੇਸ਼ਨ ਦੇ ਦਿੰਦੇ ਹਾਂ, ਕਿੰਨੀਆਂ ਪੋਸਟਾਂ ਹਨ ਕੈਟਾਗਰੀ ਵਾਈਜ਼, ਔਰ ਸਾਰੀ ਇਨਫੋਰਮੇਸ਼ਨ ਅੱਗੇ ਤੁਹਾਨੂੰ ਦਿੰਦੇ ਹਾਂ। ਤਾਂ ਸਭ ਤੋਂ ਪਹਿਲਾਂ ਅਗਰ ਤੁਸੀਂ ਪੰਜਾਬ ਜੋਬਸ ਓਨਲੀ ਚੈਨਲ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲਓ ਇੰਸਟਾਗ੍ਰਾਮ 'ਤੇ ਪੰਜਾਬ ਜੋਬਸ ਓਨਲੀ ਅਤੇ YouTube 'ਤੇ ਸੀ ਏ ਐਸ ਸਟੱਡੀਜ਼। ਇਹ ਦੋਵੇਂ ਇੱਕ ਹੀ ਸਾਡੇ ਹੀ ਚੈਨਲ ਹਨ ਅਤੇ ਇਹਨਾਂ 'ਤੇ ਤੁਹਾਨੂੰ ਜੋ ਵੀ ਸਰਕਾਰੀ ਨੌਕਰੀਆਂ ਦੀਆਂ ਹਨ, ਉਹਨਾਂ ਦੀ ਸਹੀ ਅਤੇ ਸਪਸ਼ਟ ਜਾਣਕਾਰੀ ਘੱਟ ਹੀ ਸਮੇਂ 'ਚ ਦਿੱਤੀ ਜਾਂਦੀ ਹੈ। Thank you ਜੀ। ਅਤੇ ਇਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਦੇ ਹਾਂ। ਹੁਣ ਪੇਂਡੂ ਅਸਾਮੀਆਂ ਇੱਕ ਸੌ ਪਚਵੰਜਾ ਜਨਰਲ ਦੀਆਂ ਹਨ, ਸ਼ਹਿਰੀ ਤਰੇਹਠ ਹਨ ਜੀ। ਉਸ ਤੋਂ ਬਾਅਦ ਅਨੁਸੂਚਿਤ ਜਾਤੀ ਐਸਸੀਆਂ ਦੇ ਉਨੱਤੀ ਅਤੇ ਚੌਦਾਂ ਹਨ। ਫਿਰ ਨੌ ਜੋ ਹਨ ਬੀ ਸੀ ਦੀਆਂ ਦਸ ਹਨ। ਫਿਰ ਸਾਬਕਾ ਫੌਜੀ ਦੇ ਛੱਤੀ ਅਤੇ ਚੌਵੀ। ਇਹ ਪੇਂਡੂ ਏਰੀਏ 'ਚ, ਸ਼ਹਿਰੀ ਏਰੀਏ 'ਚ, ਠੀਕ ਹੈ। ਬਠਿੰਡੇ 'ਚ ਜੋ ਪੇਂਡੂ ਏਰੀਆ ਜ਼ਿਲ੍ਹੇ ਦੇ ਹਿਸਾਬ ਨਾਲ। ਸੁਤੰਤਰਤਾ ਸੈਨਾਨੀ ਦੇ ਤੇਤੀ ਅਤੇ ਵੀਹ ਹਨ। ਅੰਗਹੀਣਾਂ ਵਾਸਤੇ ਸੋਲਾਂ ਔਰ ਅੱਠ ਹਨ। ਔਰਤਾਂ ਦੀਆਂ ਜੋ ਸ਼ਹਿਰੀ ਅਸਾਮੀਆਂ ਨੌ ਹਨ ਔਰਤਾਂ ਦੀਆਂ। ਔਰ ਦੰਗਾ ਪੀੜਤ ਅੱਤਵਾਦੀ ਲਈ ਸਤਾਹਠ ਹਨ, ਜੋ ਆਤੰਕਵਾਦ ਪ੍ਰਭਾਵਿਤ ਪਰਿਵਾਰ ਜੋ ਉੱਨੀ ਸੌ ਚੁਰਾਸੀ ਵਿੱਚ ਹੋਏ ਸੀ ਉਹਨਾਂ ਵਾਲੇ ਸਤਾਹਠ ਅਤੇ ਸਤਾਈ ਹਨ। ਟੋਟਲ ਜੋ ਇਹਨਾਂ ਦੀ ਗੱਲ ਕਰੀਏ ਤਾਂ ਤਿੰਨ ਸੌ ਪੰਤਾਲੀ ਜੋ ਪੇਂਡੂ ਏਰੀਏ ਵਿੱਚ ਹਨ ਅਤੇ ਇੱਕ ਸੌ ਪਚੱਤਰ ਸ਼ਹਿਰੀ ਏਰੀਏ 'ਚ। ਤੁਸੀਂ ਇਹਨਾਂ ਦਾ ਟੋਟਲ ਕਰੋਗੇ ਤਾਂ ਚਾਰ ਸੌ ਅਤੇ ਪੰਜ ਸੌ ਵੀਹ ਕੁ ਪੋਸਟਾਂ ਹੋਈਆਂ ਪਈਆਂ, ਪੰਜ ਸੌ ਵੀਹ ਪੋਸਟਾਂ ਟੋਟਲ ਜੀ। ਉਸ ਤੋਂ ਬਾਅਦ ਇਹਨਾਂ ਦਾ ਜੋ ਵੀ ਪੱਚੀ ਨੌ ਇਹਨਾਂ ਦੀ ਲਾਸਟ ਡੇਟ ਆ, ਪੱਚੀ ਨੌ ਸ਼ਾਮ ਨੂੰ ਪੰਜ ਵਜੇ ਤੱਕ। ਤਾਂ ਕੋਈ ਵੀ ਤੁਸੀਂ ਇਹਨਾਂ ਦੀ ਜਾਣਕਾਰੀ ਲੈਣੀ ਹੈ ਤਾਂ ਇੱਥੇ ਜਾ ਕੇ ਤੁਸੀਂ ਫਾਰਮ ਜਮ੍ਹਾਂ ਕਰਾ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਜ਼ਿਲ੍ਹਾ ਕੰਟਰੋਲਰ ਖੁਰਾਕ, ਸਿਵਲ ਸਪਲਾਈਜ਼ ਅਤੇ ਖਪਤਕਾਰ ਮਾਮਲੇ, ਦਫ਼ਤਰੀ ਪਤਾ ਇਹਦਾ ਜੋ ਹੈ ਕਮਰਾ ਨੰਬਰ ਇੱਕ ਸੌ ਅੱਠ 'ਤੇ ਤੁਸੀਂ ਜਾਣਾ, ਪਹਿਲੀ ਮੰਜ਼ਲ, ਮਿੰਨੀ ਸਕੱਤਰੇਤ, ਡੀ ਸੀ ਕੰਪਲੈਕਸ ਬਠਿੰਡਾ 'ਚ ਜਾ ਕੇ, ਜਾਂ ਫਿਰ ਇਹਨਾਂ ਨੂੰ ਈਮੇਲ I D 'ਤੇ ਵੀ ਤੁਸੀਂ ਮੇਲ ਕਰ ਸਕਦੇ ਹੋ। ਤਾਂ ਇੱਥੋਂ ਪੂਰੀ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, ਕਿਵੇਂ ਫਾਰਮ ਭਰਨਾ, ਕਿੰਨਾ ਕੀ ਹੈ, ਸਾਰੀ ਸੈਲਰੀ ਜਾਂ ਕੋਈ ਵੀ ਚੀਜ਼ ਹੈ। ਤਾਂ ਇਹ ਦੇਖੋ ਤੁਸੀਂ ਵੈਕੈਂਸੀ, ਤਾਂ ਬਾਹਠ ਵੈਕੈਂਸੀਆਂ ਬਠਿੰਡੇ 'ਚ। ਫਿਰ ਕੋਟ ਫੱਤਾ 'ਚ ਤਿੰਨ ਹਨ, ਗੋਨਿਆਣਾ ਮੰਡੀ 'ਚ ਦੋ, ਭੁੱਚੋ 'ਚ ਤਿੰਨ, ਤਲਵੰਡੀ 'ਚ ਗਿਆਰਾਂ, ਅਤੇ ਇਸ ਹਿਸਾਬ ਨਾਲ ਇਹ ਵੈਕੈਂਸੀਆਂ ਹਨ। ਮੌੜ 'ਚ ਸੱਤ, ਰਾਜਪੁਰਾ ਸ਼ਹਿਰ 'ਚ ਸੱਤ, ਸੰਗਤ ਮੰਡੀ 'ਚ ਇੱਕ, ਫੂਲ ਸ਼ਹਿਰ 'ਚ ਪੰਜ, ਰਾਮਾ 'ਚ ਬਾਰਾਂ। ਉਸ ਤੋਂ ਬਾਅਦ ਮਹਾਰਾਜ ਪੱਤੀ ਸੰਦਲੀ ਦੋ ਦੋ, ਉਸ ਤੋਂ ਬਾਅਦ ਮਹਿਰਾਜ ਪੱਤੀ ਸੋਲ ਤਿੰਨ, ਇਹ ਦੇਖੋ ਕੋਠਾ ਗੁਰੂ ਕਾ ਚਾਰ, ਕੋਟ ਸ਼ਮੀਰ ਪੰਜ, ਦੇਖ ਲਓ ਤੁਸੀਂ। ਤਾਂ ਇਸ ਤਰ੍ਹਾਂ ਟੋਟਲ ਇੱਕ ਸੌ ਪਚੱਤਰ ਹੈ। ਔਰ ਇਸ ਤੋਂ ਬਾਅਦ ਬਠਿੰਡਾ ਪੇਂਡੂ 'ਚ ਦੇਖ ਸਕਦੇ ਹੋ ਬਾਮਨ ਦੀਵਾਨਾ, ਜੋ ਵੀ ਤੁਹਾਡੇ ਪਿੰਡ ਦੇਖ ਲਓ ਆਪਣਾ, ਤੁਹਾਡੇ ਪਿੰਡ ਵਿੱਚ ਜਾ ਕੇ ਉੱਥੇ ਵੀ ਤੁਸੀਂ ਗੱਲ ਕਰ ਸਕਦੇ ਹੋ। ਇਹ ਦੇਖ ਲਓ ਬਰਕੰਦੀ, ਜੰਡ ਵਾਲਾ, ਸਾਰੇ ਪਿੰਡ ਹੈਗੇ ਆ ਜੀ ਜਿੰਨੇ ਵੀ ਸਾਰੇ, ਭਗਤਾ, ਰਾਮਪੁਰਾ ਚੌਂਕੇ, ਭਾਈ ਰੂਪਾ ਫੂਲ, ਮੋੜ, ਤਲਵੰਡੀ 'ਚ ਜਿਹੜੇ ਪਿੰਡ ਆਉਂਦੇ ਹਨ, ਦੇਖ ਲਓ ਤੁਸੀਂ, ਸਾਰੀ ਲਿਸਟ ਹੈ। ਤਾਂ ਇਸ ਤੋਂ ਇਲਾਵਾ ਤੁਸੀਂ ਪੰਜਾਬ ਜੋਬਸ ਓਨਲੀ ਇੰਸਟਾ ਨੂੰ ਜ਼ਰੂਰ ਫੋਲੋ ਕਰ ਲਓ, ਤੁਹਾਨੂੰ ਸਭ ਤੋਂ ਪਹਿਲਾਂ ਸਰਕਾਰੀ ਨੌਕਰੀ ਦੀ ਜਾਣਕਾਰੀ ਮਿਲੂਗੀ ਪੰਜਾਬ ਜੋਬਸ ਓਨਲੀ ਇੰਸਟਾ ਆਈਡੀ ਤੋਂ। ਠੀਕ ਹੈ, thank you, thanks for watching.